ਪਿਆਰੇ ਪੰਜਾਬ ਵਾਸੀਓ, ਮੁੱਖ ਮੰਤਰੀ ਤਾਂ ਬਣਨਾ ਚਾਹੁੰਦਾ ਹੈ ਰਵਨੀਤ ਬਿੱਟੂ ਪੰਜਾਬ ਦਾ। ਤੇ ਆਹ ਦੇਖਿਓ ਵੀ ਕੀ ਮਾਮਲਾ ਕੀ ਆ ਦਰਅਸਲ। ਅੱਗੇ ਜਾ ਕੇ ਨਾ ਸਾਰੀ ਇੱਕ ਵੀਡੀਓ ਸੁਣਿਓ, ਛੋਟਾ ਜਿਹਾ ਕਲਿੱਪ ਮੈਂ ਤੁਹਾਨੂੰ ਦੇ ਰਿਹਾ, ਬਾਹਲੀ ਜ਼ਿਆਦਾ ਦੇ ਨਹੀਂ ਸਕਦੇ ਕਿਉਂਕਿ ਸਾਡਾ ਵੀ ਕੋਈ ਕਾਇਦੇ ਕਾਨੂੰਨ ਹੁੰਦੇ ਆ। ਧੰਨਵਾਦ।
ਕਹਿੰਦੇ ਬੜੀ 92 ਦੀ ਬਹਾਦਰ ਪੁਲਿਸ ਆ। ਉਹਨਾਂ ਦਾ 10 ਸਾਲ ਦਾ ਬੇਟਾ ਪੀਐਸ ਗਿੱਲ ਦੇ ਗੁੰਡਿਆਂ ਨੇ ਜਿਪਸੀ ਥੱਲੇ ਦੇ ਕੇ ਮਾਰਿਆ। ਆਹ ਉਹਨਾਂ ਦੇ ਬੱਚੇ ਦੀ ਫੋਟੋ।
ਇਹ ਲਖਨਪਾਲ ਦਾ ਮੁੰਡਾ ਸੀ।
ਇਹ ਲਖਨਪਾਲ ਦਾ ਬੇਟਾ ਸੀ। ਲਖਨਪਾਲ ਜੀ ਦੀ ਇੰਟਰਵਿਊ ਸੁਣ ਲਿਓ, ਕਹਿੰਦੇ ਮੈਂ ਇੱਕ ਐਸਪੀ ਨੂੰ ਜਾਣਦਾ ਜਿਹੜਾ ਇਧਰੋਂ ਸੂਆ ਮਾਰ ਕੇ ਤੇ ਇਧਰ ਸੂਆ ਕੱਢ ਦਿੰਦਾ ਸੀ। ਬਿੱਟੂ ਸਾਹਿਬ, ਇਹ ਮਾਹੌਲ ਤੁਸੀਂ ਦੁਬਾਰਾ ਲਿਆਉਣਾ ਚਾਹੋਗੇ? ਮੇਰੇ ਬ੍ਰਦਰ ਦੇ ਵੀ ਵੱਢ ਵੱਢ ਕੇ ਟੋਟੇ ਕੀਤੇ ਸੀ, ਮੈਂ ਖੁਦ ਵੇਖ ਕੇ ਆਇਆ। ਨਗਨ ਸਰੀਰ ਬਿਲਕੁਲ, ਕੋਈ ਚੀਜ਼, ਕੋਈ ਅੰਗ ਸਲਾਮਤ ਨਹੀਂ, ਅੱਖਾਂ ਤੋਂ ਦਿਸਦਾ ਨਹੀਂ, ਜ਼ਬਾਨ ਵੱਢੀ, ਪੱਟ ਵੱਢੇ, ਮਿਰਚਾਂ ਪਾਈਆਂ ਵਿੱਚ।
ਤੁਸੀਂ ਉਹ ਵੇਖਿਆ?
ਮੈਂ ਪਬਲਿਕਲੀ ਮੰਨਿਆ ਨਹੀਂ ਸੀ, ਪਹਿਲਾਂ ਨਹੀਂ ਮੰਨਿਆ, ਹੁਣ 1-1.5 ਸਾਲ ਤੋਂ ਮੈਂ ਬੋਲ ਰਿਹਾ। ਮੇਰੇ ਕੋਲ ਅਨਅਫੀਸ਼ੀਅਲੀ ਇੱਕ ਪੱਤਰਕਾਰ ਨੇ ਦੱਸਿਆ ਸੀ ਵੀ ਕੋਈ ਮੈਨੂੰ ਥਾਣੇਦਾਰ ਮਿਲਿਆ, ਉਹ ਸ਼ਰਾਬੀ ਸੀ ਤੇ ਕਹਿੰਦਾ ਮੈਂ ਉਹਨੂੰ ਪੁੱਛ ਲਿਆ, ਉਹ ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ, ਸਾਨੂੰ 1 ਲੱਖ ਮੁੰਡਾ ਮਾਰਨਾ ਪੈਣਾ।
ਹੁਣ ਦੀ ਗੱਲ ਹੈ?
ਹੁਣ ਦੀ ਗੱਲ।
ਅੱਛਾ।
ਮੈਂ ਇਹ ਗੱਲ ਜਿਹੜੀ ਆ ਮੈਨੂੰ ਕਿਉਂ ਡਿਸਟਰਬ ਕਰ ਰਹੀ ਆ? 10 ਦਿਨ ਪਹਿਲਾਂ ਮੈਂ ਗੱਲ ਸੁਣੀ, ਕੱਲ੍ਹ ਤੇ ਪਰਸੋਂ ਬਿੱਟੂ ਸਾਹਿਬ ਦਾ ਬਿਆਨ ਆਇਆ, ਕੜੀ ਨਾਲ ਕੜੀ ਜੁੜ ਗਈ। 19 ਬੋਡੀਆਂ ਲਿਆਂਦੀਆਂ ਵੇਖੀਆਂ ਹਰੀਕੇ ਨਹਿਰ ਤੇ। ਉਹ ਕਹਿੰਦਾ ਮੈਂ ਆ ਰਿਹਾ ਸੀ ਤੇ ਮੈਨੂੰ ਚਪੇੜ ਮਾਰੀ ਉਹਨੇ ਇੱਕ ਇੰਸਪੈਕਟਰ ਨੇ। ਕਿੱਧਰ ਚੱਲਿਆ? ਕਹਿੰਦਾ ਮੈਂ ਜੀ ਮੇਰੀ ਤੇ ਇੱਥੇ ਡਿਊਟੀ, ਮੈਂ ਘਰ ਚੱਲਿਆ। ਕਹਿੰਦਾ ਸਾਨੂੰ, ਕਹਿੰਦੇ ਪਿੱਛੇ ਨੂੰ ਮੂੰਹ ਕਰ ਲਾ, ਅੱਖਾਂ ਬੰਨ੍ਹ ਲਈਆਂ। ਕਹਿੰਦਾ ਉਹਦੇ ਵਿੱਚ 19 ਬੋਡੀਜ਼ ਟਰੱਕਾਂ ਦੇ ਵਿੱਚ ਰੱਖ ਕੇ ਲਿਆਏ ਸੀ। ਮੁੜ ਕੇ ਉਹਨਾਂ ਨੇ ਵੱਢ ਵੱਢ ਕੇ ਟੋਟੇ ਕਰਕੇ ਨਹਿਰ 'ਚ ਰੋੜ੍ਹ ਤੇ, ਰਾਜਸਥਾਨ ਨਹਿਰ 'ਚ। ਮੁੱਕਰ ਜੋ ਇਸ ਗੱਲ ਤੋਂ? ਨਹੀਂ ਰੋੜ੍ਹੇ। ਮੇਰੇ ਕੋਲ ਸੱਤ ਮੁਸਲਮਾਨ ਮੁੰਡਿਆਂ ਦੀ ਲਿਸਟ ਹੈ ਮਾਲਵੇ ਦੀ, ਜਿਹੜੇ ਮੁਕਾਬਲੇ 'ਚ ਬਣਾਏ। ਇੱਕ ਬਾਪੂ 90 ਸਾਲ ਦਾ ਵੀ ਹੈ ਜਿਹਦਾ ਮੁਕਾਬਲਾ ਬਣਾਇਆ, ਉਹ ਸਿੱਖ ਹੈ।
ਤੇ ਮਾਰੇ ਵੀ ਪੁਲਿਸ ਨੇ?
ਮਾਰੇ ਪੁਲਿਸ ਨੇ, 2000 ਬੰਦਾ ਪੁਲਿਸ ਨੇ ਮਾਰਿਆ ਹੁਣ ਤੱਕ। ਕੀ ਕਰਦੇ ਜੀ? ਤੁਸੀਂ ਕਹਿੰਦੇ ਜੇ ਵੀ ਮੈਂ 6-6 ਫੁੱਟੇ ਮੁੰਡੇ ਭਰਤੀ ਕਰਨੇ ਆ, ਅਸੀਂ ਕੰਟਰੋਲ ਕਰਨਾ, ਤੇ ਤੁਹਾਡੇ ਕੋਲ ਇੱਕੋ ਏਜੰਡਾ ਵਾ, ਤੇ ਉਹ ਵੱਡੀਆਂ ਵੱਡੀਆਂ ਅਸਾਲਟ ਰਾਈਫਲਾਂ ਲੈ ਕੇ ਕਰਨਗੇ। ਤੇ ਜੇ ਤੁਸੀਂ ਇਹ ਕਹਿੰਦੇ ਜੇ, ਤੁਸੀਂ ਇਹ ਕਰੋ, ਮੈਂ ਕਹਿੰਦਾ ਕਰ ਲਓ, ਉਹ ਕੁਛ ਹੀ ਹੋਊਗਾ ਨਾ ਫਿਰ, ਜੋ ਕੁਛ ਤੁਹਾਨੂੰ ਮੈਂ ਦੱਸਤਾ। ਹਰੀਸ਼ ਕੁਮਾਰ ਇਸਲਾਮਾਬਾਦ ਦਾ ਮੁੰਡਾ, ਮੁਕਾਬਲੇ 'ਚ ਮਾਰਿਆ, ਕੀ ਕਸੂਰ ਸੀ? ਸੁਸ਼ੀਲ ਕੁਮਾਰ ਪੁੱਤਰ ਦਵਾਰਕਾ ਦਾਸ, ਰਈਏ ਦਾ ਮੁੰਡਾ, ਚੁਗਾਵਾਂ ਆਪਣੇ ਸਹੁਰੇ ਗਿਆ ਰਾਤ ਨੂੰ, ਉੱਥੇ ਲੋਪੋਕੇ ਚੁਗਾਵਾਂ ਦੀ ਸ਼ਾਇਦ ਚੌਂਕੀ ਸੀ, ਉੱਥੋਂ ਦੇ ਪਰਮਜੀਤ ਸਿੰਘ ਥਾਣੇ ਨੇ ਚੁੱਕ ਕੇ ਮੁਕਾਬਲਾ ਬਣਾਤਾ। ਕਿਸੇ ਕੋਲ ਹੈ ਜਵਾਬ? ਬਲਵਿੰਦਰ ਕੁਮਾਰ ਰਾਜਾ ਸਾਂਸੀ, 19 ਸਾਲ ਦਾ ਮੁੰਡਾ, ਪੁੱਤਰ ਚੌਧਰੀ ਰਾਮ, ਚੁੱਕ ਕੇ ਮਾਰਤਾ, ਮੁਕਾਬਲਾ ਬਣਾਇਆ, ਖਾੜਕੂ ਦੱਸਿਆ। ਇਸ ਤੋਂ ਬਾਅਦ ਰਕੇਸ਼ ਕੁਮਾਰ ਚਾਚੋਵਾਲੀ, ਪੁੱਤਰ ਵਿਸ਼ਵਾਮਿੱਤਰ, ਮੁਕਾਬਲਾ ਬਣਾ ਕੇ ਮਾਰਿਆ, BR modern school Amritsar ਚ। ਮੁੱਕਰੋ ਇਸ ਗੱਲ ਤੋਂ। ਕੋਈ ਅਧਿਕਾਰੀ ਉਦੋਂ ਦਾ ਜਿਹੜਾ ਜੀਂਦਾ ਜਾਗਦਾ, ਜਿਹੜਾ ਕੋਈ ਭਾਵੇਂ ਕਿਸੇ ਰਾਜਪਾਲ ਵੀ ਕਿਸੇ ਗਵਰਨਰ ਬਣਿਆ ਬੈਠਾ ਹੋਵੇ ਟਾਈ ਲਾ ਕੇ, ਆ ਜਾਵੇ ਮੇਰੇ ਨਾਲ ਬਹਿਸ ਕਰ ਲਵੇ। ਬੇਅੰਤ ਸਿੰਘ ਨੇ ਜੋ ਜੋ ਕੁਛ ਕੀਤਾ ਵਾ, ਉਹ ਤੁਸੀਂ ਖੁਦ ਸੋਚੋ। ਇਸ ਪੱਖ ਤੋਂ ਨਾ ਸੋਚੋ ਵੀ ਤੁਹਾਡੇ ਉਹ ਦਾਦਾ ਜੀ ਆ। ਬੇਅੰਤ ਸਿੰਘ ਨੇ ਤੇ KPS Gill ਦੀ ਟੀਮ ਨੇ ਜੋ ਕੁਛ ਰਲ ਕੇ ਕੀਤਾ, ਜਿਹੜਾ ਨੌਜਵਾਨੀ ਦਾ ਸ਼ਿਕਾਰ ਖੇਡਿਆ, ਮਾਝੇ ਵਿੱਚ 20-20 ਸਾਲ ਜੰਜ ਨਹੀਂ ਚੜ੍ਹੀ ਕਿਸੇ ਪਿੰਡ 'ਚ। ਇਹਦੇ ਵਾਸਤੇ।